ਸੰਤ ਭਿੰਡਰਾਂ ਵਾਲੇ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਰਹੇ ਹੋ, ਉਹਨਾਂ ਦੀ ਸ਼ਖਸੀਅਤ ਅੱਜ ਜੋ ਆਮ ਲੋਕਾਂ ਦੇ ਵਿੱਚ ਪ੍ਰਚਾਰੀ ਜਾਂਦੀ ਹੈ ਉਹਦੇ ਤੋਂ ਤੇ ਅਸਲੀ ਜਿਹੜੀ ਉਹਨਾਂ ਦੀ ਸ਼ਖਸੀਅਤ ਸੀ, ਕਿੰਨਾ ਕੁ ਫਰਕ ਸੀ?
ਸੋ ਸੰਤਾਂ ਨੇ ਜਿਹੜਾ ਕੁਝ ਕਿਹਾ ਉਹੀ ਕੀਤਾ। ਉਹਨਾਂ ਨੇ ਕਿਹਾ ਕਿ ਜੇ ਫੌਜ ਦਰਬਾਰ ਸਾਹਿਬ ਤੇ ਅੰਦਰ ਵੜਦੀ ਹੈ ਤਾਂ ਮੇਰੀ ਲਾਸ਼ ਤੋਂ ਦੀ ਲੰਘ ਕੇ ਜਾਏਗੀ। ਬਹੁਤ ਲੋਕ ਉੱਥੇ ਗਏ ਨੇ, ਕੋਈ ਮੈਂ ਨਾਮ ਨਹੀਂ ਲੈਂਦਾ, ਕਿਸੇ ਨੂੰ ਕੋਈ ਨੀਵਾਂ ਨਹੀਂ ਦਿਖਾਉਂਦਾ, ਪਰ ਉੱਥੇ ਲੋਕਾਂ ਨੂੰ ਸੰਤਾਂ ਨੇ ਵੀ ਕਿਹਾ, ਕੁਛ ਲੋਕਾਂ ਨੂੰ ਪਰਿਵਾਰਾਂ ਨੂੰ ਬਾਹਰ ਕੱਢਿਆ ਤੇ ਉਹ ਆਖਰੀ ਟਾਈਮ ਤੱਕ ਬਾਹਰ ਨਿਕਲ ਸਕਦੇ ਸੀ, ਕਿਉਂਕਿ ਜਿਹੜਾ ਕੁਛ ਉਹਨਾਂ ਨੇ ਕਿਹਾ ਉਸ ਤੇ ਉਹ ਪੂਰੇ ਉਤਰੇ। ਜਿਹੜਾ ਕੁਛ ਉਹਨਾਂ ਨੇ ਕਿਹਾ ਗੁਰੂ ਦੇ ਸਿਧਾਂਤ ਦੇ ਮੁਤਾਬਕ ਕਿਹਾ, ਜਿਹੜਾ ਕੁਛ ਉਹਨਾਂ ਨੇ ਕਿਹਾ ਸਹੀ ਕਿਹਾ, ਉਹਦੇ 'ਚ ਮਿਲਗੋਭਾ ਕੋਈ ਨਹੀਂ। ਜਿਹੜਾ ਕੁਛ ਉਹਨਾਂ ਨੇ ਕਿਹਾ ਆਪਣੇ ਸਵਾਰਥ ਲਈ ਨਹੀਂ ਸੀ, ਕੌਮ ਦੇ ਸਵਾਰਥ ਲਈ ਸੀ, ਕੌਮ ਦੇ ਹੱਕਾਂ ਲਈ ਸੀ।
ਉਹਨਾਂ ਕਰਕੇ ਕਹਿੰਦੇ ਦਰਬਾਰ ਸਾਹਿਬ ਢਾਇਆ ਗਿਆ, ਇਹ ਗੱਲ ਕੀਤੀ ਜਾਂਦੀ ਹੈ ਅੱਜ ਦੇ ਟਾਈਮ 'ਚ।
ਨਹੀਂ ਦੇਖੋ, ਉਹ ਫਿਰ ਮੈਂ ਕਹਿੰਦਾ ਵੀ ਅਟੈਕ ਤਾਂ ਜਦੋਂ ਹੋਇਆ ਉਦੋਂ ਅਠਾਰਾਂ ਮਹੀਨੇ ਪਹਿਲਾਂ ਕਿਉਂ ਹੋਈ ਸੀ? ਸੰਤਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ। ਸੰਤ ਚਾਹੁੰਦੇ ਤਾਂ ਉੱਥੇ ਆਪਣੇ ਤੌਰ ਤੇ ਬਹੁਤ ਵੱਡੀਆਂ ਰੁਤਬੇ ਲੈ ਸਕਦੇ ਸੀ। ਇਹ ਤਾਂ ਇੱਕ ਉਹਨਾਂ ਦੀ ਨਾਮ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਜਿਹੜੀ ਕਿ ਕਿਤੇ ਵੀ ਕਾਮਯਾਬ ਨਹੀਂ ਹੋ ਸਕਦੀ, ਨਾਕਾਮ ਰਹੀ ਹੈ। ਉਹਨਾਂ ਦੇ ਕੋਈ ਪਰਚਾ ਨਹੀਂ ਸੀ, ਕੋਈ ਉਹਨਾਂ ਦੇ ਖਿਲਾਫ ਕੇਸ ਨਹੀਂ ਸੀ। ਮਤਲਬ ਇਹ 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 ਗੱਲਾਂ ਬਾਅਦ ਚ ਉੱਠ ਕੇ ਸਾਹਮਣੇ ਆਉਂਦੀਆਂ।
ਪਰ ਫਿਰ ਵੀ ਕਿਉਂ ਅੱਜ ਉਹਨਾਂ ਸੰਤਾਂ ਦੇ ਨਾਮ ਦੇ ਅੱਗੇ ਅੱਜ ਵੀ ਖਾੜਕੂ ਯੂਜ਼ ਕੀਤਾ ਜਾਂਦਾ, ਟੈਰਰਿਸਟ ਯੂਜ਼ ਕੀਤਾ ਜਾਂਦਾ? ਉਹਨਾਂ ਦੀ ਫੋਟੋ ਜਾਂ ਉਹਨਾਂ ਦੀਆਂ ਕੋਈ ਕਿਤਾਬਾਂ ਕਿਸੇ ਘਰੇ ਘਰੇ ਵੀ ਪਈਆਂ ਹੋਣ, ਉਸ ਬੰਦੇ ਨੂੰ ਵੀ ਜਿਹੜਾ ਹੈ ਟੈਰਰਿਸਟ ਕਰਾਰ ਦਿੱਤਾ ਜਾਂਦਾ।
ਅੰਗਰੇਜ਼ਾਂ ਲਈ ਭਗਤ ਸਿੰਘ ਟੈਰਰਿਸਟ ਸੀਗਾ ਤੇ ਦੇਸ਼ ਲਈ ਉਹ ਇੱਕ ਦੇਸ਼ ਭਗਤ ਸੀਗਾ। ਸੋ ਸਿੱਖਾਂ ਦੇ ਲਈ ਇੱਕ ਮਹਾਨ ਯੋਧੇ ਤੇ ਸੂਰਬੀਰ ਨੇ।
ਤੁਸੀਂ ਸੰਤ ਭਿੰਡਰਾਂ ਵਾਲੇ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਰਹੇ ਹੋ, ਉਹਨਾਂ ਨੂੰ ਤੁਸੀਂ ਕੋਲੋਂ ਸੁਣਿਆ, ਜਾਣਿਆ, ਉਹਨਾਂ ਦੀ ਸ਼ਖਸੀਅਤ ਅੱਜ ਜੋ ਆਮ ਲੋਕਾਂ ਦੇ ਵਿੱਚ ਪ੍ਰਚਾਰੀ ਜਾਂਦੀ ਹੈ ਉਹਦੇ ਤੋਂ ਤੇ ਅਸਲੀ ਜਿਹੜੀ ਉਹਨਾਂ ਦੀ ਸ਼ਖਸੀਅਤ ਸੀ, ਕਿੰਨਾ ਕੁ ਫਰਕ ਸੀ?
ਦੇਖੋ, ਉਹਨਾਂ ਦੀ ਸ਼ਖਸੀਅਤ 'ਚ ਕੋਈ ਫਰਕ ਨਹੀਂ ਸੀ। ਅੱਜ ਜੋ ਪ੍ਰਚਾਰੀ ਜਾਂਦੀ ਹੈ ਤੇ ਜਿਹੜੀ ਉਹ ਸੀਗੀ, ਇਹੋ ਹੀ ਫਰਕ ਹੈ ਕਿ ਦੁਨੀਆ ਦੇ ਅੰਦਰ ਜਿਹੜਾ ਕਹਿੰਦਾ ਤੇ ਉਹ ਕਰਦਾ, ਉਸ ਨੂੰ ਹੀ ਸਨਮਾਨ ਮਿਲਦਾ। ਸੋ ਸੰਤਾਂ ਨੇ ਜਿਹੜਾ ਕੁਝ ਕਿਹਾ ਉਹੀ ਕੀਤਾ। ਉਹਨਾਂ ਨੇ ਕਿਹਾ ਕਿ ਜੇ ਫੌਜ ਦਰਬਾਰ ਸਾਹਿਬ ਤੇ ਅੰਦਰ ਵੜਦੀ ਆ ਤਾਂ ਮੇਰੀ ਲਾਸ਼ ਤੋਂ ਦੀ ਲੰਘ ਕੇ ਜਾਏਗੀ। ਤੇ ਇਹ ਬਿਲਕੁਲ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿੰਨੇ ਬਹੁਤ ਲੋਕ ਉੱਥੇ ਗਏ ਨੇ, ਕੋਈ ਮੈਂ ਨਾਮ ਨਹੀਂ ਲੈਂਦਾ, ਕਿਸੇ ਨੂੰ ਕੋਈ ਨੀਵਾਂ ਨਹੀਂ ਦਿਖਾਉਂਦਾ, ਪਰ ਉੱਥੇ ਲੋਕਾਂ ਨੂੰ ਸੰਤਾਂ ਨੇ ਵੀ ਕਿਹਾ, ਕੁਛ ਲੋਕਾਂ ਨੂੰ ਪਰਿਵਾਰਾਂ ਨੂੰ ਬਾਹਰ ਕੱਢਿਆ ਤੇ ਉਹ ਆਖਰੀ ਟਾਈਮ ਤੱਕ ਬਾਹਰ ਨਿਕਲ ਸਕਦੇ ਸੀ। ਪਰ ਉਹਨਾਂ ਨੇ ਇੱਕ ਮਿੱਥ ਲਿਆ ਸੀ ਕਿ ਮੈਂ ਜਿਹੜੀ ਗੱਲ ਕੀਤੀ ਆ, ਤੇ ਜੇ ਜੇ ਮੈਂ ਤਾਂ ਇਸ ਗੱਲ ਨਾਲ ਉਦੋਂ ਵੀ ਇਸ ਗੱਲ ਦੇ ਖਿਲਾਫ ਸੀ ਕਿ ਇੱਕ ਗੱਲ ਉਠਾਈ ਜਾਂਦੀ ਸੀ ਕਿ ਸੰਤ ਜੀ ਇੱਥੇ ਆ ਗਏ ਜੀ, ਸੰਤ ਚਾਈਨਾ ਚਲੇ ਗਏ, ਉੱਥੇ ਤਸਵੀਰ ਲੱਗ ਗਈ ਜੀ, ਬਿਲਕੁਲ ਗਲਤ ਸੀ। ਮੈਂ ਸੋਚਦਾ ਸੀ ਕਿ ਜੇ ਸੰਤ ਅੱਜ ਹੈਗੇ ਆ ਤੇ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਹੀਂ ਹੈਗੇ, ਕਿਉਂਕਿ ਸੰਤ ਤਾਂ ਇਸੇ ਕਰਕੇ ਅੱਜ ਚਾਲੀ ਸਾਲ ਬਾਅਦ ਕਿਉਂ ਨਹੀਂ ਉਹਨਾਂ ਦੀ ਗੱਲ ਮਿਲਦੀ, ਕਿਉਂਕਿ ਜਿਹੜਾ ਕੁਛ ਉਹਨਾਂ ਨੇ ਕਿਹਾ ਉਸ ਤੇ ਉਹ ਪੂਰੇ ਉਤਰੇ। ਜਿਹੜਾ ਕੁਛ ਉਹਨਾਂ ਨੇ ਕਿਹਾ ਗੁਰੂ ਦੇ ਸਿਧਾਂਤ ਦੇ ਮੁਤਾਬਕ ਕਿਹਾ, ਜਿਹੜਾ ਕੁਛ ਉਹਨਾਂ ਨੇ ਕਿਹਾ ਸਹੀ ਕਿਹਾ, ਉਹਦੇ 'ਚ ਮਿਲਗੋਭਾ ਕੋਈ ਨਹੀਂ। ਜਿਹੜਾ ਕੁਛ ਉਹਨਾਂ ਨੇ ਕਿਹਾ ਆਪਣੇ ਸਵਾਰਥ ਲਈ ਨਹੀਂ ਸੀ, ਕੌਮ ਦੇ ਸਵਾਰਥ ਲਈ ਸੀ, ਕੌਮ ਦੇ ਹੱਕਾਂ ਲਈ ਸੀ। ਸੋ ਇਸ ਕਰਕੇ ਇਹ ਉਹਨਾਂ ਦੀ ਸ਼ਖਸੀਅਤ ਉਹੀ ਸੀ, ਜੋ ਕਹਿੰਦੇ ਸੀ ਉਹੀ ਉਹ ਕਰਦੇ ਸੀ। ਸੋ ਕਿਤੇ ਵੀ ਉਹਨਾਂ ਦੇ ਅੰਦਰ ਕੋਈ ਨਾਟਕ ਨਹੀਂ ਸੀ, ਕਦੇ ਕੋਈ ਫਾਰਮੈਲਿਟੀ ਨਹੀਂ ਸੀ, ਕੋਈ ਜੋੜੀ ਜਿਹੜੀ ਗੱਲ ਸੀ। ਇਸੇ ਕਰਕੇ ਹੀ ਅੱਜ ਚਾਲੀ ਸਾਲ ਬਾਅਦ ਵੀ ਉਹਨਾਂ ਦੀ ਸ਼ਖਸੀਅਤ ਨੂੰ ਮਿਟਾਇਆ ਨਹੀਂ। ਕਿੰਨਾ ਜ਼ੋਰ ਲੱਗ ਰਿਹਾ, ਕਿੰਨਾ ਜ਼ੋਰ ਲੱਗਿਆ ਕਿ ਉਹਨਾਂ ਦੀ ਗੱਲ ਨੂੰ ਮੱਧਮ ਪਾ ਦਈਏ, ਉਹਨਾਂ ਦਾ ਝੰਡਾ ਲਾ ਦਈਏ, ਉਹਨਾਂ ਦੀ ਟੀ-ਸ਼ਰਟ ਲਾ ਦਿਓ ਜੀ, ਫਲਾਨਾ ਕਰ ਦਿਓ, ਬੋਰਡ ਲਾ ਦਿਓ। ਇਹ ਗੱਲਾਂ ਜਿੰਨਾ ਉਹ ਕਰਦੇ ਆ ਉਸ ਤੋਂ ਵੱਧ ਜਾਂਦੀਆਂ ਨੇ। ਸੋ ਇਹ ਗੱਲ ਪੱਕੀ ਹੈ ਕਿ ਜਿਹੜਾ ਸਾਡਾ ਖੂਨ ਹੈ, ਇਸ ਧਰਤੀ ਦਾ ਖੂਨ ਹੈ, ਉਹ ਜਿਹੜਾ ਖੂਨ ਹੈ ਇਨਕਲਾਬੀ ਖੂਨ ਹੈ। ਸੋ ਉਹ ਉਹ ਉਹਨਾਂ ਲੋਕਾਂ ਦੇ ਮਨ 'ਚ ਭਾਵੇਂ ਅੱਜ ਉਦੋਂ ਬਾਅਦ ਜਿਹੜੇ ਜਨਮੇ ਲੋਕ ਨੇ ਉਹ ਵੀ ਉਹਨਾਂ ਦੇ ਆਸ਼ਿਕ ਇਸੇ ਕਰਕੇ ਆ ਕਿ ਉਹ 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 ਜਿਹੜੀ ਗੱਲ ਉਹਨਾਂ ਨੇ ਕੀਤੀ ਸੀ ਉਸ 'ਤੇ।
ਕਿਤੇ ਨਾ ਕਿਤੇ ਨਾ ਇਹ ਗੱਲ ਸਾਹਮਣੇ ਆਉਂਦੀ ਹੈ, ਕਈ ਵਾਰੀ ਸੁਣਨ ਨੂੰ ਮਿਲਦਾ, ਹੁਣ ਚਾਹੇ ਉਹ ਵਿਰੋਧੀਆਂ ਵੱਲੋਂ ਗੱਲ ਕੀਤੀ ਜਾਂਦੀ ਹੋਵੇ, ਕਿ ਉਸ ਟਾਈਮ ਸੰਤ ਜਿਹੜੇ ਸੀ ਉਹ ਪੋਲੀਟੀਕਲ ਪਾਰਟੀਆਂ ਦੇ ਨਾਲ ਕੁਝ ਉਹਨਾਂ ਦੇ ਲਿੰਕ ਸੀ, ਜਿਸ ਕਰਕੇ ਉਹਨਾਂ ਦਾ ਇੱਕ ਪੋਲੀਟੀਕਲ ਰੀਜ਼ਨ ਵੀ ਸੀ ਕਿ ਉਹਨਾਂ ਨੇ ਦਰਬਾਰ ਸਾਹਿਬ ਦੇ ਅੰਦਰ ਆ ਕੇ ਇੱਕ ਆਸ਼ਰਾ ਲਿੱਤਾ, ਉੱਥੇ ਆ ਕੇ ਇੱਕ ਠਹਿਰ ਠਹਿਰੇ ਉਹ, ਜਿਸ ਕਰਕੇ ਅਟੈਕ ਹੋਇਆ, ਉਹਨਾਂ ਕਰਕੇ ਕਹਿੰਦੇ ਦਰਬਾਰ ਸਾਹਿਬ ਢਾਇਆ ਗਿਆ। ਇਹ ਗੱਲ ਕੀਤੀ ਜਾਂਦੀ ਹੈ ਅੱਜ ਦੇ ਟਾਈਮ 'ਚ।
ਨਹੀਂ ਦੇਖੋ, ਉਹ ਫਿਰ ਮੈਂ ਕਹਿੰਦਾ ਵੀ ਅਟੈਕ ਤਾਂ ਜਦੋਂ ਹੋਇਆ ਉਦੋਂ ਅਠਾਰਾਂ ਮਹੀਨੇ ਪਹਿਲਾਂ ਕਿਉਂ ਹੋਈ ਸੀ? ਕੋਈ ਗੱਲ ਤਾਂ ਹੁਣ ਤਾਂ ਸਾਬਤ ਹੋ ਗਈ ਹੈ ਕਿ ਸੰਤਾਂ ਦੇ ਨਾਮ ਦੇ ਨਾਲ ਗੱਲ ਜੋੜੀ ਜਾਂਦੀ ਹੈ। ਸੰਤਾਂ ਨੇ ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਸੀ, ਅਕਾਲੀ ਦਲ ਸੀ, ਉਹਨਾਂ ਨਾਲ ਰਲ ਕੇ ਇੱਕ ਧਰਮ ਯੁੱਧ ਮੋਰਚਾ ਲਾਇਆ ਸੀ। ਉਹ ਜਿਹੜਾ ਮੋਰਚਾ ਸੀਗਾ ਉਹ ਉਹਨਾਂ ਨੇ ਕਿੰਨੀ ਵਾਰ ਕਿਹਾ ਕਿ ਜੇ ਸਰਕਾਰ ਤੁਹਾਡੇ ਨਾਲ ਗੱਲ ਕਰਦੀ ਆ, ਤੁਹਾਡੀਆਂ ਮੰਗਾਂ ਮੰਨਦੀ ਆ, ਉਸ ਗੱਲ 'ਤੇ ਤੁਸੀਂ ਸਮਝੌਤਾ ਕਰ ਸਕਦੇ ਹੋ। ਸੰਤਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ। ਸੰਤ ਚਾਹੁੰਦੇ ਤਾਂ ਉੱਥੇ ਆਪਣੇ ਤੌਰ 'ਤੇ ਬਹੁਤ ਵੱਡੀਆਂ ਰੁਤਬੇ ਲੈ ਸਕਦੇ ਸੀ, ਹਾਂਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਸਕਦੇ ਸੀ, ਸ਼੍ਰੋਮਣੀ ਕਮੇਟੀ ਆਪਣੇ ਹੱਥ ਲੈ ਸਕਦੇ ਸੀ, ਹੋਰ ਕੋਈ ਸਿਆਸੀ ਅਹੁਦੇਦਾਰੀਆਂ ਲੈ ਸਕਦੇ ਸੀ। ਉਹ ਤਾਂ ਇੰਦਰਾ ਗਾਂਧੀ ਤਾਂ ਬਹੁਤ ਇਸ ਗੱਲ ਲਈ ਵਿਲਿੰਗ ਸੀ ਕਿ ਮੈਂ ਅਕਾਲੀ ਦਲ ਨੂੰ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਹ ਛੱਡ ਦਿਓ, ਐਮਰਜੈਂਸੀ ਦੇ ਮੋਰਚੇ 'ਚ ਨਾ ਆਓ ਅਤੇ ਮੈਂ ਤੁਹਾਨੂੰ ਬਹੁਤ ਕੁਛ ਦੇਵਾਂਗੀ। ਪਰ ਮੈਂ ਤਾਂ ਇਹ ਗੱਲ ਕਰਦਾ, ਇਹ ਤਾਂ ਇੱਕ ਉਹਨਾਂ ਦੀ ਨਾਮ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਜਿਹੜੀ ਕਿ ਕਿਤੇ ਵੀ ਕਾਮਯਾਬ ਨਹੀਂ ਹੋ ਸਕਦੀ, ਨਾਕਾਮ ਰਹੀ ਆ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਵੀ ਕਹਿਣਾ, ਹਰ ਗੱਲ ਦਾ ਜਵਾਬ ਵੀ ਹੈਗਾ। ਤੁਸੀਂ ਦੇਖੋ ਕਿ ਪਿਛਲੇ ਦਿਨਾਂ 'ਚ ਇੱਕ ਹਿੰਦੂ ਜੈਂਟਲਮੈਨ ਆ ਜਿਹੜਾ ਵਕੀਲ ਹੈ ਸ਼ਾਇਦ, ਉਹਨੇ ਇਹ ਗੱਲ ਸਾਰੀ ਕੱਢੀ ਸੀ ਕਿ ਉਹਨਾਂ ਦੇ ਕੋਈ ਪਰਚਾ ਨਹੀਂ ਸੀ, ਕੋਈ ਉਹਨਾਂ ਦੇ ਖਿਲਾਫ ਕੇਸ ਨਹੀਂ ਸੀ।
ਹੂੰ ਹੂੰ
ਮਤਲਬ ਇਹ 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 ਗੱਲਾਂ ਬਾਅਦ 'ਚ ਉੱਠ ਕੇ ਸਾਹਮਣੇ ਆਉਂਦੀਆਂ। ਸੋ ਇਸ ਕਰਕੇ ਉਹਨਾਂ ਦੀ ਗੱਲ ਸਿਰਫ ਇਹੀ ਸੀ ਕਿ ਕਹਿਣੀ ਤੇ ਕਰਨੀ ਦੇ ਪੂਰੇ ਸੀ। ਤੇ ਇਸ ਕਰਕੇ ਉਹਨਾਂ ਦੀ ਸ਼ਖਸੀਅਤ ਜਿਹੜੀ ਆ ਅੱਜ ਵੀ ਜਿਉਂਦੀ ਤਿਉਂ ਜਾਗ ਰਹੀ ਆ।
ਅੱਜ ਕਿਉਂ ਉਹੀ ਸਰਕਾਰਾਂ ਜਿਨ੍ਹਾਂ ਨੇ ਉਸ ਟਾਈਮ ਇਹ ਅਟੈਕ ਸਾਰਾ ਕੁਝ ਕੀਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਆ ਕੇ ਮਾਫੀ ਵੀ ਮੰਗੀ ਬਹੁਤ ਵਾਰ, ਪਰ ਫਿਰ ਵੀ ਕਿਉਂ ਅੱਜ ਉਹਨਾਂ ਸੰਤਾਂ ਦੇ ਨਾਮ ਦੇ ਅੱਗੇ ਅੱਜ ਵੀ ਖਾੜਕੂ ਯੂਜ਼ ਕੀਤਾ ਜਾਂਦਾ, ਟੈਰਰਿਸਟ ਯੂਜ਼ ਕੀਤਾ ਜਾਂਦਾ, ਉਹਨਾਂ ਦੀ ਫੋਟੋ ਜਾਂ ਉਹਨਾਂ ਦੀਆਂ ਕੋਈ ਕਿਤਾਬਾਂ ਕਿਸੇ ਘਰੇ ਘਰੇ ਵੀ ਪਈਆਂ ਹੋਣ, ਉਸ ਬੰਦੇ ਨੂੰ ਵੀ ਜਿਹੜਾ ਹੈ ਟੈਰਰਿਸਟ ਕਰਾਰ ਦਿੱਤਾ ਜਾਂਦਾ?
ਦੇਖੋ ਇਹ ਨਾ ਇਹ ਹੁਣ ਇਹ ਆਪੋ ਆਪਣਾ ਨਜ਼ਰੀਆ ਹੁੰਦਾ, ਚਸ਼ਮਾ ਹੁੰਦਾ। ਹੁਣ ਅੰਗਰੇਜ਼ਾਂ ਲਈ ਭਗਤ ਸਿੰਘ ਟੈਰਰਿਸਟ ਸੀਗਾ ਅਤੇ ਦੇਸ਼ ਲਈ ਉਹ ਇੱਕ ਦੇਸ਼ ਭਗਤ ਸੀਗਾ। ਸੋ ਸਿੱਖਾਂ ਦੇ ਲਈ ਇੱਕ ਮਹਾਨ ਯੋਧੇ ਅਤੇ ਸੂਰਬੀਰ ਨੇ। ਫਿਰ ਮੈਂ ਉਹੀ ਗੱਲ ਲੈ ਕੇ ਆ ਰਿਹਾ ਕਿ ਸੱਤਾ 'ਤੇ ਬੈਠੇ ਲੋਕ ਜਦੋਂ ਆਪਣੇ ਆਪ ਨੂੰ ਚੁਣੌਤੀ ਦੇਖਦੇ ਆ, ਫਿਰ ਉਹਨੂੰ ਮਿਟਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਕਰਕੇ ਇਹ ਕਿਉਂਕਿ ਸਿੱਖ ਜਿਹੜੀ ਆ ਇੱਕ ਇੱਕ ਵੱਖਰੀ ਕੌਮ ਹੈ, ਸਿੱਖ ਸੋਵਰਨ ਹੈ। ਸੋਵਰਨ ਸ਼ਬਦ ਬੜਾ ਆਪਣੇ ਆਪ ਦੇ ਵਿੱਚ ਵੱਡਾ ਵਾ ਤੇ ਸਿੱਖ ਇਸ 'ਤੇ ਮਾਣ ਵੀ ਕਰਦੇ ਆ। ਸਿੱਖ ਜਿਹੜਾ ਵਾ ਕਿਸੇ ਦੀ ਕਹਿੰਦੇ ਨਾ ਕਿ ਟੈਂ ਨਹੀਂ ਮੰਨਦੇ ਕਿਸੇ ਦੀ, ਠੀਕ ਹੈ।
ਹੂੰ
ਆ ਉਹੀ ਉਹੀ ਗੱਲ ਆ ਗਈ ਨਾ ਕੰਗਨਾ ਰਣੌਤ ਵਾਲੀ ਵੀ ਉਹ ਕਿੱਡਾ ਵੱਡਾ ਉਹਦਾ ਕੱਦ ਬਣ ਗਿਆ, ਜਿੱਤ ਕੇ ਆਈ ਆ, ਤੇ ਉਹ ਕਹਿੰਦੇ ਜਾਂ ਹੋਏਗੀ ਤਾਂ ਆਪਣੇ ਘਰੇ ਹੋਏਗੀ, ਪਰ ਤੂੰ ਮੇਰੀ ਮਾਂ ਨੂੰ ਸੌ ਰੁਪਈਏ ਦੀ ਉਹ ਕਿਹਾ ਸੀ, ਹੈ ਨਾ।
ਜੀ। ਹੂੰ ਹੂੰ ਹੂੰ
ਇਸ ਕਰਕੇ ਸੰਤਾਂ ਦੇ ਖਿਲਾਫ ਇਹ ਜਿਹੜਾ ਨਿਜ਼ਾਮ ਸੀਗਾ, ਉਹਨਾਂ ਨੂੰ ਇਹ ਸੀ ਵੀ ਸਿੱਖ ਜਿਹੜੇ ਆ ਇਹਨਾਂ ਨੂੰ ਅਸੀਂ ਮਾਰ ਦਈਏ, ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀ ਇਹਨਾਂ ਦੀ ਜਾਨ ਖਤਮ ਕਰ ਦਈਏ। ਹੁਣ ਸਾਡੇ ਇਤਿਹਾਸ ਦੇ ਵਿੱਚ ਮਿਲਾਵਟ ਕਿਹੜੀ ਗੱਲੋਂ ਕਰਨ ਦੀ ਕੋਸ਼ਿਸ਼ ਕਰ, ਗੁਰਬਾਣੀ 'ਚ ਮਿਲਾਵਟ ਕਿਉਂ ਕਰਨ ਦੀ ਕੋਸ਼ਿਸ਼ ਕਰਦੇ ਆ? ਕੀ ਇਹਨਾਂ ਦੀ ਸ਼ਕਤੀ ਸਰੋਤ ਆ ਜਿਹੜੇ ਅਕਾਲ ਤਖਤ ਨੂੰ ਢਾਇਆ, ਕਿਸ ਗੱਲੋਂ ਢਾਇਆ? ਪਹਿਲਿਆਂ ਨੇ ਵੀ ਢਾਇਆ, ਇੰਦਰਾ ਨੇ ਵੀ ਢਾਤਾ, ਇਹਨਾਂ ਨੇ ਇਸੇ ਕਰਕੇ ਢਾਇਆ ਨਾ। ਕੁਛ ਵੀ ਕੀਤਾ ਜਾ ਸਕਦਾ ਸੀ, ਦਰਬਾਰ ਸਾਹਿਬ ਦਾ ਆਲਾ ਦੁਆਲਾ ਕੋਰਡਨ ਕਰਕੇ ਉੱਥੇ ਫੌਜਾਂ ਕੀ ਉਹ ਉੱਥੇ ਬੰਦ ਨਹੀਂ ਸੀ ਕਰ ਸਕਦੀਆਂ? ਪਾਣੀ ਖਤਮ ਹੋ ਜਾਂਦਾ, ਰਸਦਾਂ ਖਤਮ ਹੋ ਜਾਂਦੀਆਂ, ਬਹੁਤ ਕੁਛ ਹੋ ਜਾਂਦਾ। ਛੇ ਮਹੀਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਅਤੇ ਉਹ ਵੀ ਉਹ ਵੀ ਇੱਕ ਇਹੋ ਨੀਤੀ ਸੀ ਨਾ।
ਜੀ। ਹਾਂਜੀ ਹਾਂਜੀ ਹਾਂਜੀ।
ਤੋ ਇਹ ਇਸ ਕਰਕੇ ਇਹਨਾਂ ਨੂੰ ਇਹਨਾਂ ਨੂੰ ਇਹ ਸੀ ਕਿ ਅਸੀਂ ਜਦੋਂ ਬੰਦੇ ਨੂੰ ਸੱਤਾ 'ਚ ਬੈਠਾ ਨਾ ਹੰਕਾਰ ਆ ਜਾਂਦਾ, ਉਹਨੂੰ ਇਹ ਸੀ ਵੀ ਅਸੀਂ ਸ਼ਾਇਦ ਅਕਾਲ ਤਖਤ ਨੂੰ ਢਾਹ ਦਿਆਂਗੇ। ਹੁਣ ਅੱਗੇ ਪੂਰਿਆ ਕਿੰਨੀ ਵਾਰੀ ਉਹਨੇ ਅਬਦਾਲੀ ਦੇ ਬੰਦੇ ਨੇ, ਉਹਨਾਂ ਨੇ ਸਰੋਵਰ ਪੂਰਤਾ, ਕਹਿੰਦੇ ਜੇ ਸਰੋਵਰ ਤੋਂ ਜਲ ਤੋਂ ਸ਼ਕਤੀ ਲੈਂਦੇ ਆ, ਸਰੋਵਰ ਪੂਰਦੇ ਹੋ।
ਹੂੰ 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 ਜੀ।
ਪਰ ਗੱਲ ਕੀ ਆ ਵੀ ਇਹ ਜਿਹੜਾ ਜਿਹੜਾ ਸਥਾਨ ਹੈ ਇਹ ਆਪਣੇ ਆਪ ਦੇ ਵਿੱਚ ਇੱਕ ਸ ਇੱਕ ਸ਼ਕਤੀ ਆ, ਇੱਕ ਫਲਸਫਾ ਵਾ। ਅਕਾਲ ਤਖਤ ਕੋਈ ਇੱਟਾਂ ਦਾ ਬਣੀ ਇਮਾਰਤ ਨਹੀਂ ਨਾ ਹੈਗੀ। ਹੁਣ ਤੁਸੀਂ ਕਿੰਨੀ ਵਾਰੀ ਢਾਓਗੇ ਪਰ ਫਿਰ ਉਸਰ ਜਾਂਦੀ ਹੈ। ਔਰ ਅਕਾਲ ਤਖਤ ਇੱਕ ਸਿਧਾਂਤ ਹੈ, ਉਹ ਸਿਧਾਂਤ ਨੂੰ ਤੁਸੀਂ ਢਾਹ ਨਹੀਂ ਸਕਦੇ। ਸਿਧਾਂਤ ਐਡਾ ਵੱਡਾ ਸੱਚਾ ਤੇ ਸੁੱਚਾ ਜਿਹੜਾ ਦੁਨੀਆ ਵਿੱਚ ਇੱਕ ਵਿਲੱਖਣ ਹੈ। ਸੋ ਇਸ ਕਰਕੇ ਇਹ ਇਹਨਾਂ ਦੇ ਮਨਾਂ ਦੇ ਅੰਦਰ ਇਸ ਤਰ੍ਹਾਂ ਦੇ ਭੁਲੇਖੇ ਸੀ ਕਿ ਸ਼ਾਇਦ ਅਸੀਂ ਆਹ ਕਰ ਦਿਆਂਗੇ ਤੇ ਭੈ ਪੈਦਾ ਹੋਊਗਾ। ਇਸੇ ਕਰਕੇ ਹੁਣ ਭੈ ਪੈਦਾ ਕਰਦੇ ਆ ਵੀ ਜੇ ਕਿਸੇ ਦੇ ਘਰੋਂ ਜੀ ਸੰਤਾਂ ਦੀ ਫੋਟੋ ਤਸਵੀਰ ਨਿਕਲ ਆਈ ਤੇ ਉਹਨੂੰ ਕਹੋ ਜੀ ਵੀ ਇਹ ਅੰਦਰ ਕਰ ਦੇਣਾ, ਉੱਤੇ ਐਨ ਐਸ ਏ ਲਾਤੀ ਤੇ ਫਲਾਨਾ ਕਰਤਾ। ਇਹ ਸਰਕਾਰਾਂ ਦੇ ਅੰਦਰ ਦਾ ਇੱਕ ਭੈ ਆ, ਜਿਹੜਾ ਕਿ ਭੈ ਮਤਲਬ ਉਹ ਉਹਨਾਂ 'ਤੇ ਹਾਵੀ ਹੋ ਜਾਂਦਾ। ਸੋ ਉਹਨੂੰ ਉਹ ਟਾਕਰਾ ਦੇਣਾ ਚਾਹੁੰਦੇ, ਮਿਟਾਉਣਾ ਚਾਹੁੰਦੇ, ਉਹ ਨਹੀਂ ਮਿਟਦਾ ਅਤੇ ਪਿਛਲੇ ਇਤਿਹਾਸ ਤੋਂ ਸਬਕ ਨਹੀਂ ਲੈਂਦੇ। ਹੁਣ ਜਿਹੜੇ ਅਬਦਾਲੀ ਹੋਣੀ ਸੀ ਜਾਂ ਮੀਰ ਮੰਨੂ ਸੀ ਜਾਂ ਮੱਸੇ ਰੰਗੜ ਹੋਣੀ ਸੀ, ਇਹਨਾਂ ਇਹਨਾਂ ਨੂੰ ਉਸ ਗੱਲ ਦਾ ਖਮਿਆਜਾ ਭੁਗਤਣਾ ਪਿਆ ਨਾ।
ਬਿਲਕੁਲ।
ਆਪਾਂ ਇਤਿਹਾਸ ਦੇ ਜਦੋਂ ਗਿਣਤੀ ਮਿਣਤੀ ਕਰਦੇ ਹਾਂ, ਇੱਕ ਸੌ ਬਵੰਜਾ ਤਰਵੰਜਾ ਦਿਨਾਂ 'ਚ ਉਹਨਾਂ ਦੇ ਸਾਰੇ, ਇਹ ਉਸੇ ਗੱਲ 'ਤੇ ਇੰਦਰਾ ਗਾਂਧੀ ਦਾ ਹੋਇਆ।
ਹੂੰ ਹੂੰ ਹੂੰ
ਇਹ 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 ਇੱਕ ਇੱਕ ਵਿਲੱਖਣ ਗੱਲ ਹੈ, ਇਹ 'ਤੇ ਮਾਣ ਕਰਨ ਵਾਲੀ ਗੱਲ ਵੀ ਹੈ, ਇਹ 'ਤੇ ਜਿਹੜੇ ਲੋਕ ਸਿੱਖਾਂ ਦੇ ਖਿਲਾਫ ਨੇ ਉਹਨਾਂ ਨੂੰ ਸਮਝਣ ਦੀ ਗੱਲ ਲੋੜ ਵੀ ਹੈ। ਜਦੋਂ ਕਿ ਉਹ ਨਹੀਂ ਸਮਝਦੇ, ਜਦੋਂ ਭਾਣਾ ਵਾਪਰ ਜਾਂਦਾ ਉਦੋਂ ਸਮਝਦੇ ਆ। ਹੁਣ ਤੁਸੀਂ ਮੈਨੂੰ ਦੱਸੋ ਕਿ ਜਿਹੜੇ ਇਹ ਇੱਕ ਗੁਰੂ ਦੀ ਸ਼ਕਤੀ ਨਹੀਂ ਵਰਤੀ, ਸ਼ਕਤੀ ਵਰਤੀ ਕਿ ਬੇਅੰਤ ਸਿੰਘ ਤੇ ਸਤਵੰਤ ਸਿੰਘ ਕਿ ਨਾ ਉਹਨਾਂ ਨੇ ਜਿਹੜੇ ਰੱਖੇ ਸੀ ਉਹ ਆਪਣੇ ਵਫਾਦਾਰ ਕਰਕੇ ਰੱਖੇ ਸੀ।
ਬਿਲਕੁਲ।
ਅੱਜ ਉਹਦਾ ਉਹ ਕਹਿਣ ਜੀ ਉਹ ਉਹਨਾਂ ਨੇ ਗਲਤ ਗੱਲ ਕੀਤੀ ਹੈ। ਜਿੱਥੇ ਗੁਰੂ ਦੀ ਗੱਲ ਆਉਂਦੀ ਹੈ ਸਿੱਖ ਉੱਥੇ ਆਪਣਾ ਸਿਰ ਵੀ ਕੁਰਬਾਨ ਕਰਦਾ, ਠੀਕ ਹੈ ਨਾ। ਅਤੇ ਉਹ ਉੱਥੇ ਜਿਹੜਾ ਸ਼ਕਤੀ ਵਰਤੀ, ਕੀ ਉਹ ਸੰਤ ਭਿੰਡਰਾਂ ਵਾਲਿਆਂ ਨੂੰ ਕੋਈ ਨਹੀਂ ਘਰੇ ਮਿਲਣ ਆਏ ਹੋਣੇ? ਆਏ ਨਹੀਂ। ਉਹ ਕਿੱਥੇ ਇੱਥੋਂ ਦੀ ਕੋਈ ਕੋਈ ਸੰਘਰਸ਼ੀ ਜਥੇਬੰਦੀ ਦੇ ਕੋਈ ਕੋਈ ਉਹ ਉਹਦੇ 'ਚ ਨਹੀਂ ਸੀਗੇ, ਸ਼ਾਮਲ ਨਹੀਂ ਸੀਗੇ। ਉਹ ਆਪਣੇ ਤੌਰ 'ਤੇ ਉਹਨਾਂ ਦੇ ਮਨ ਦੇ ਅੰਦਰ ਇੱਕ ਐਸਾ ਜਜ਼ਬਾ ਗੁਰੂ ਨੇ ਉਹਨਾਂ ਦੇ ਵਿੱਚ ਦੀ ਵਸ ਕੇ ਕੀਤਾ ਅਤੇ ਉਹਨਾਂ ਨੇ ਇਤਿਹਾਸ ਨੂੰ ਜਿਉਂਦਾ ਰੱਖਿਆ।
ਈਵਨ ਕਿ ਅੰਮ੍ਰਿਤਧਾਰੀ ਵੀ ਨਹੀਂ ਸੀ ਕੁਝ ਟਾਈਮ ਪਹਿਲਾਂ ਹੀ ਜਿਹੜਾ ਅੰਮ੍ਰਿਤ ਛਕਿਆ, ਬਿਲਕੁਲ।
ਹਾਂ, ਉਹ ਬਾਅਦ 'ਚ ਆ ਕੇ ਛਕਿਆ ਉਹਨਾਂ ਨੇ ਮਤਲਬ। ਸੋ ਮੈਂ ਤਾਂ ਇਹ ਗੱਲ ਕਰਦਾ ਕਿ ਇਹ ਇਹ ਇੱਕ ਸਿੱਖਾਂ ਦਾ ਇਤਿਹਾਸ ਜਿਉਂਦਾ ਇਤਿਹਾਸ ਹੈ, ਗੁਰੂ ਇਹਦੇ 'ਚ ਵਰਤਦਾ ਅਤੇ ਗੁਰੂ ਦੀ ਸ਼ਕਤੀ ਵਰਤਦੀ ਆ। ਸੋ ਇਹਨੂੰ ਮਿਟਾਉਣ ਵਾਲੇ ਕਈ ਆਏ ਅਤੇ ਕਈ ਚਲੇ ਗਏ ਅਤੇ ਉਹ ਆਪ ਮਿਟ ਗਏ, ਪਰ ਅੱਜ ਜਿਹੜਾ ਜਿਹੜਾ ਇਤਿਹਾਸ ਆ, ਤਾਂ ਹੀ ਇਤਿਹਾਸ ਨੂੰ ਭੁਲਾਇਆ ਨਹੀਂ ਜਾਂਦਾ। ਇਸੇ ਕਰਕੇ ਸਿੱਖ ਆਪਣੇ ਇਤਿਹਾਸ ਨੂੰ ਜਿਉਂਦਾ ਰੱਖਦੇ ਆ ਅਤੇ ਯਾਦ ਰੱਖਦੇ ਆ। ਇਸੇ ਕਰਕੇ ਹਰ ਸਾਲ ਜਦੋਂ ਜਿਹੜਾ ਇੱਕ ਤਰੀਕ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਦਾ ਹਫ਼ਤਾ ਜਿਹੜਾ, ਉਸ ਹਫ਼ਤੇ ਨੂੰ ਜਿਵੇਂ ਅਸੀਂ ਸ਼ਹੀਦੀ ਸਪਤਾਹ ਫਤਿਹਗੜ੍ਹ ਸਾਹਿਬ ਮਨਾਉਂਦੇ ਹਾਂ, ਇਸੇ ਤਰ੍ਹਾਂ ਹੀ ਸਿੱਖ ਜਿਹੜਾ ਵਾ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੁੰਦਾ, ਉਹਨਾਂ ਨੂੰ ਯਾਦ ਕਰਦਾ, ਉਹਨਾਂ ਤੋਂ ਸੇਧ ਲੈਂਦਾ ਅਤੇ ਉੱਥੇ ਆ ਕੇ ਸਾਰੇ ਇਕੱਠੇ ਹੋ ਕੇ ਨਤਮਸਤਕ ਹੁੰਦੇ ਆ। ਆਪੋ ਆਪਣੇ ਵਿਚਾਰ ਨੇ, ਕੋਈ ਕਿਸੇ ਤਰ੍ਹਾਂ ਦੀ ਵੱਡੀ ਗੱਲ ਕਰਦਾ, ਕੋਈ ਛੋਟੀ ਗੱਲ ਕਰਦਾ, ਪਰ ਅਸੀਂ ਦੇਖਦੇ ਹਾਂ ਕਿ ਸਾਰੇ ਲੋਕ, ਸਾਰੇ ਸਿੱਖ ਜਿਹੜੇ ਆ ਉੱਥੇ ਆ ਕੇ ਨਤਮਸਤਕ ਹੁੰਦੇ ਆ। ਇਹ ਇੱਕ ਸਿੱਖਾਂ ਦੀ ਵਿਲੱਖਣਤਾ ਦਾ ਅਤੇ ਸਿੱਖਾਂ ਦੀ ਸ਼ਕਤੀ ਦਾ ਇੱਕ ਸਿੰਬਲ ਹੈ।